ਆ ਆ ਨਾ ਗੱਲ ਕਰ ਤੂੰ ਵਰਦੀ ਵਾਲੀ ਗੱਲ ਨਾ ਕਰ ਵਰਦੀ ਵਾਲੀ ਗੱਲ ਨਾ ਕਰ
ਤੁਸੀਂ ਇੱਕ ਬੰਦੇ ਦੀ
ਯਾਰ ਜਾਣ ਕੇ ਨਾ ਅਗਰੈਸਿਵ ਕਰਨਾ ਯਾਰ ਤੂੰ ਮੰਨ ਕੇ ਜਾਣ ਕੇ ਅਗਰੈਸਿਵ ਨਾ ਕਰੋ ਅਗਰੈਸਿਵ ਨਾ ਹੋ ਜਾਣ ਕੇ ਅਗਰੈਸਿਵ ਕਰਨਾ ਆਪਾਂ
ਤੈਨੂੰ ਮੈਂ ਕਹਤਾ ਹੀ
ਇਹੋ ਗੱਲਾਂ ਅੱਗੇ ਕਰਦਾ ਹੋਣਾ
ਜ਼ਿਆਦਾ ਨਾ ਕਰ ਵਰਦੀ ਵਾਲੀ ਗੱਲ ਨਾ ਕਰੀ
ਇਹ ਇਹ ਵੀਰ ਸਾਰੇ ਉਹਦਾ ਸਾਈਡ
ਕਿਸੇ ਨੇ ਕਿਸੇ ਨੇ ਅਗਰੈਸਿਵ ਨਾ ਗੁੱਟ ਨਹੀਂ ਹੈਗੀ ਤੇਰੀ ਵਰਦੀ
ਕਿਸੇ ਨੇ ਕਿਸੇ ਨੇ ਅਗਰੈਸਿਵ ਨਹੀਂ ਹੋਣਾ
ਮੈਂ ਕਹਤਾ ਜੇ ਤੂੰ ਇਸ ਹਲਕੇ ਮੈਂ ਵੀ ਇਸੇ ਹਲਕੇ ਦਾ ਹੀ ਆ
ਭਾਜੀ ਤੁਸੀਂ ਭਾਜੀ ਤੁਸੀਂ ਕਹਿ ਰਹੇ ਹੋ ਕਿ ਵਰਦੀ ਲਾ ਕੇ ਬਾਹਰ ਆਓ ਤੁਸੀਂ ਪੰਜਾਬ ਪੁਲਿਸ ਨੂੰ ਕੀ ਕਹਿਣਾ ਚਾਹੁੰਦੇ ਹੋ
ਆਪਣੇ ਹੱਥ 'ਚ ਕੋਈ ਪੱਕਾ ਸਬੂਤ ਰੱਖਣਾ ਜੀ
ਭਾਜੀ ਇੱਕ ਗੱਲ ਦੱਸੋ
ਇੱਕ ਮਿੰਟ ਭਾਜੀ ਤੁਸੀਂ ਪੰਜਾਬ ਪੁਲਿਸ ਨੂੰ ਹੁਣੇ ਥਾਣੇ ਵਿੱਚ ਖਲੋ ਕੇ
ਯਾਰ ਇਹ ਹਜੇ
ਗੱਲ ਸੁਣੋ।
ਤੁਸੀਂ ਥਾਣੇ 'ਚ ਖਲੋ ਕੇ ਤੁਸੀਂ ਕਿਹਾ ਕਿ ਵਰਦੀ ਲਾ ਕੇ ਬਾਹਰ ਆਓ ਤੁਸੀਂ ਇਹਦਾ ਕੀ ਕਿੰਨਾ ਕੋ ਕਿਹਦੇ ਕੋਲੋਂ ਮੈਂ ਪੈਸੇ ਲੈ ਲਏ ਮੈਂ ਤੁਹਾਡੇ ਦੇ ਉੱਤੇ ਮੈਂ ਤੁਹਾਡੇ ਉੱਤੇ ਦਾਵਾ ਪਾ ਸਕਦਾ ਇਹ ਚੀਜ਼ ਦਾ ਤੁਸੀਂ ਮੈਨੂੰ ਸਬੂਤ ਕਰਾਓ ਤੁਸੀਂ ਮੈਨੂੰ ਤੁਸੀਂ ਮੈਨੂੰ ਤੁਸੀਂ ਮੈਨੂੰ ਕਿਤਨਾ ਕਹਿ ਰਹੇ ਹੋ ਕਿ ਮੈਂ ਪੈਸੇ ਲਏ ਆ
ਪੈਸੇ ਲੈ ਲਏ ਪੈਸੇ ਲੈ ਲਏ ਇਹਨਾਂ ਕੋਲੋਂ ਇਹਨਾਂ ਕੋਲੋਂ। ਤੁਸੀਂ ਇਹਨਾਂ ਕੋਲੋਂ ਹਾਂਜੀ, ਕੀ ਕੀਤਾ? ਤੁਸੀਂ ਇਹਨਾਂ ਦੀਆਂ ਫੇਵਰਾਂ ਲੈਂਦੇ ਹੋ ਤੁਸੀਂ ਇਹ ਨਹੀਂ ਵੇਖਣ ਦੇ।
ਜੀ ਕੀ ਕਹਿੰਦੇ ਯਾਰ
ਤੁਸੀਂ ਤੁਸੀਂ।